ਮੇਰਾ ਨਾਮ sippy sharma, ਛੇ ਸੌ ਛਿਆਲੀ ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਮੈਂ ਉਹ sippy sharma ਗੀ ਜਦੋਂ ਆਮ ਪਾਰਟੀ ਆਈ ਨਹੀਂ ਸੀ ਸੱਤਾ ਵਿੱਚ, ਪਰ ਮੈਂ ਟੈਂਕੀ ਤੇ ਤਿੰਨ ਮਹੀਨੇ ਹੋ ਗਏ ਸੀ ਟੈਂਕੀ ਤੇ ਬੈਠੇ ਨੂੰ, ਤੇ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਮੇਰੀ ਭੈਣ ਬਣ ਕੇ ਤੂੰ ਟੈਂਕੀ ਦੇ ਨੀਚੇ ਆ ਜਾ, ਅਸੀਂ ਤੁਹਾਡੀ ਭਰਤੀ ਕਰਾਂਗੇ। ਉਸ ਟਾਈਮ ਮੀਤ ਹੇਅਰ ਜੀ, ਹਰਪਾਲ ਚੀਮਾ ਜੀ, ਗਗਨ ਅਨਮੋਲ ਜੀ, ਮਤਲਬ ਵੀ ਜਿੰਨੇ ਵੀ ਇਹਨਾਂ ਦੇ ਮੰਤਰੀ ਨੇ, ਕੈਬਨਿਟ ਮੰਤਰੀ ਨੇ ਜਿੰਨੇ ਵੀ, ਸਾਡੇ ਕੋਲ ਧਰਨੇ ਵਿੱਚ ਆ ਕੇ ਬੈਠਦੇ ਹੁੰਦੇ ਸੀ ਵੀ ਸਾਡੀ ਸਰਕਾਰ ਆ ਗਈ, ਅਸੀਂ ਤੁਹਾਡੀ ਭਰਤੀ ਕਰਾਂਗੇ। ਉਸ ਟਾਈਮ ਇਹਨਾਂ ਨੇ ਫੁੱਲ ਸਾਡੀ ਸਪੋਰਟ ਕੀਤੀ ਸੀ ਸਾਨੂੰ ਵੀ ਸਾਡੀ ਸਰਕਾਰ ਆਉਣ 'ਤੇ ਅਸੀਂ ਤੁਹਾਡੀ ਭਰਤੀ ਕਰਾਂਗੇ। ਪੰਜਾਬ ਦੇ ਵਿੱਚ ਮੈਂ ਕਹਿੰਦੀ ਉਸ ਟਾਈਮ ਪੂਰੇ ਧਰਨੇ ਲੱਗੇ ਹੋਏ ਸੀ, ਹਰ ਇੱਕ ਧਰਨੇ ਵਿੱਚ ਜਾਂਦੇ, ਸਾਡੇ ਕੋਲ ਵੀ ਗਏ ਸੀ। ਪਰ ਮੈਂ ਕਹਿੰਦੀ ਹਾਂ ਸਾਡੀ ਬੇਵਕੂਫੀ ਇਹ ਰਹੀ ਚੁੱਕੀ ਕਿ ਅਸੀਂ ਆਮ ਪਾਰਟੀ 'ਤੇ ਵਿਸ਼ਵਾਸ ਕੀਤਾ, ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਦੇ, ਇਹਨਾਂ ਦੇ ਕਹਿਣੇ 'ਤੇ ਅਸੀਂ ਉਤਰੇ। ਜੇ ਅਸੀਂ ਉਸ ਟਾਈਮ ਇਹਨਾਂ ਦੇ ਕਹਿਣੇ 'ਤੇ ਨਾ ਉਤਰਦੇ, ਸ਼ਾਇਦ ਅੱਜ ਅਸੀਂ ਰੁਜ਼ਗਾਰ ਸਾਨੂੰ ਮਿਲਿਆ ਹੁੰਦਾ, ਅਸੀਂ ਸਰਕਾਰੀ ਨੌਕਰੀ ਕਰਦੇ ਹੁੰਦੇ। ਪਰ ਦੇਖੋ, ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਹਰਾ ਪੈਨ ਚਲਾਵਾਂਗੇ, ਕਿ ਹਰੇ ਪੈਨ ਦੀ ਨੌਕਰੀ ਲਈ ਚੱਲੂਗਾ। ਪਰ ਮੈਂ ਕਹਿੰਦੀ ਇਹਨਾਂ ਦਾ ਤਾਂ ਉਹ ਸੀ ਨਾ ਕਿ ਜਿਵੇਂ ਫਾਂਸੀ ਦਿੱਤੀ ਜਾਂਦੀ ਆ ਤੇ ਨਿਭ ਤੋੜ ਦਿੱਤੀ ਜਾਂਦੀ, ਇਹਨਾਂ ਨੇ ਲਾਲ ਪੈਨ ਚਲਾਇਆ, ਸਾਡੀ ਪੋਸਟਾਂ ਹੀ ਖਤਮ ਕਰਤੀਆਂ। ਸਾਨੂੰ ਇੱਕ ਤਰ੍ਹਾਂ ਦੀ ਇਹਨਾਂ ਨੇ ਫਾਂਸੀ ਲਾ ਦਿੱਤੀ। ਸਾਡੇ ਇਹਨਾਂ ਨੇ ਚੁੱਲ੍ਹਿਆਂ 'ਚ ਜਿਹੜੀ ਅੱਗ ਬਾਲਣੀ ਸੀ, ਉਹ ਉਹਦੇ ਵਿੱਚ ਇਹਨਾਂ ਨੇ ਪਾਣੀ ਪਾਤਾ। ਸਿਰਫ ਉਹਦਾ ਕਾਰਨ ਸਿਰਫ ਇੱਕ ਮੀਤ ਹੇਅਰ ਆ, ਜੋ ਕਿ ਅੱਜ ਇੱਕ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸਪੋਰਟਸ ਮੰਤਰੀ ਹਾਂ, ਖੇਡਾਂ ਦੇ ਪੱਧਰ ਨੂੰ ਉੱਪਰ ਲੈ ਕੇ ਜਾਣਾ, ਪਰ ਇਹ ਪੀਟੀਡੀਪੀ ਦੀਆਂ ਪੋਸਟਾਂ ਨੂੰ ਖਤਮ ਕਰ ਚੁੱਕਿਆ। ਮੀਤ ਹੇਅਰ ਨੇ ਹੀ ਸਾਡੀ ਜੜ੍ਹਾਂ ਵੱਢੀਆਂ ਨੇ।
ਜੇ ਜੇ ਗੱਲ ਕੀਤੀ ਜਾਵੇ ਹੁਣ ਤੁਹਾਡਾ ਅਗਲਾ ਨਿਸ਼ਾਨਾ ਕੀ ਰਹਿਣਾ, ਕਿਉਂਕਿ ਲੋਕ ਸਭਾ ਇਲੈਕਸ਼ਨਾਂ ਨੇ ਜਿਹੜੀਆਂ ਪੂਰੀ ਜਿਹੜੀਆਂ ਭਖ ਚੁੱਕੀ ਹੈ ਇਲੈਕਸ਼ਨ, ਜਿਹੜੀ ਕੰਪੇਨ ਹਰ ਵੱਖ ਵੱਖ ਲਈ ਪਾਰਟੀਆਂ ਦੇ ਲੀਡਰ ਜਾ ਰਹੇ ਨੇ, ਤੁਹਾਡਾ ਕੀ ਫੈਸਲਾ ਹੈ ਹੁਣ ਅੱਗੇ?
ਹਾਂਜੀ ਸਰ, ਸਾਡਾ ਫੈਸਲਾ, ਮੇਰਾ ਫੈਸਲਾ ਇਹੀ ਆ ਕਿ ਇਹਨਾਂ ਨੇ ਦੋ ਚੀਜ਼ਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਆਏ ਸੀ, ਬੇਰੁਜ਼ਗਾਰੀ ਤੇ ਨਸ਼ੇ ਨੂੰ ਲੈ ਕੇ, ਪਰ ਇਹਨਾਂ ਨੇ ਨਾ ਨਸ਼ਾ ਦੂਰ ਕੀਤਾ, ਨਾ ਬੇਰੁਜ਼ਗਾਰੀ ਦੂਰ ਕੀਤੀ। ਅਸੀਂ ਅੱਜ ਵੀ ਉਹੀ ਮਾਰ ਝੱਲ ਰਹੇ ਹਾਂ। ਅੱਜ ਅਸੀਂ ਮੈਂ ਇਹ ਫੈਸਲਾ ਕੀਤਾ ਕਿ ਜਿਹੜੇ ਲੋਕਾਂ ਨੂੰ ਇਹਨਾਂ ਨੇ ਫੈਸਲੇ ਕੀਤੇ ਸੀ, ਉਹ ਫੈਸਲੇ ਯਾਦ ਕਰਾਉਣ ਲਈ ਮੈਂ ਆਜ਼ਾਦ ਉਮੀਦਵਾਰ ਖੜ੍ਹੇ ਹੋਣ ਲਈ ਤਿਆਰ ਆਪਣੇ ਆਪ ਨੂੰ ਰੱਖਿਆ ਗਾ।
ਜੇ ਜਿਵੇਂ ਤੁਸੀਂ ਆਜ਼ਾਦ ਉਮੀਦਵਾਰ ਖੜੇ ਹੋਣ ਦੀ ਗੱਲ ਕੀਤੀ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ ਵਿਚਰੋਗੇ?
ਮੈਂ ਸਰ ਇਹੀ ਮੁੱਦੇ ਰੱਖੂੰਗੀ ਕਿ ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਦੋ ਮੁੱਦੇ ਲੈ ਕੇ ਪੰਜਾਬ ਵਿੱਚ ਆਏ ਸੀ, ਜਿਹੜੇ ਦੋ ਮੁੱਦਿਆਂ ਤੋਂ ਹੀ ਸਾਰਾ ਪੰਜਾਬ ਤੰਗ ਸੀ, ਉਹ ਅੱਜ ਵੀ ਆ, ਇੱਕ ਬੇਰੁਜ਼ਗਾਰੀ, ਇੱਕ ਨਸ਼ਾ। ਸਾਡੇ ਮੈਂ ਕਹਿੰਦੀ ਹਾਂ ਇੱਕ ਸੌ ਅਠਾਹਠ ਆ ਮੇਰੇ ਭਰਾ ਬੈਠੇ ਨੇ ਮੇਰੇ ਨਾਲ, ਤੇ ਇਹਨਾਂ ਨੂੰ ਅੱਠ ਮਹੀਨੇ ਹੋ ਚੁੱਕੇ ਨੇ ਜੁਆਇਨਿੰਗ ਲੈਟਰ ਦਿੱਤੇ ਨੂੰ। ਆਹ ਦੇਖ ਲਓ ਜੁਆਇਨਿੰਗ ਲੈਟਰ, ਤੁਹਾਨੂੰ ਕੋਈ ਜੁਆਇਨਿੰਗ ਲੈਟਰ ਲੱਗਦਾ ਗਾ? ਇਹਨਾਂ ਨੇ ਕਿਹਾ ਕਿ ਬਿਆਲੀ ਹਜ਼ਾਰ ਤੋਂ ਵੀ ਨੌਕਰੀਆਂ ਉੱਪਰ ਦੇ ਚੁੱਕੇ ਨੇ ਆ। ਮੈਂ ਕਹਿੰਦੀ ਉਹ ਬਜਟ ਜਿਹੜੇ ਇਹਨਾਂ ਨੇ ਸ਼ੋਅ ਕਰਤਾ ਵੀ ਇੰਨਾ ਪੈਸਾ ਲੱਗ ਚੁੱਕਿਆ, ਤੇ ਆ ਤਾਂ ਸੀਐਮ ਦੇ ਪਿੰਡ ਦੇ ਇਲਾਕੇ ਦੇ ਜਖਾ ਜਖੇਪਲ ਦੇ ਨੇ, ਅੱਠ ਮਹੀਨੇ ਹੋ ਗਏ ਜੁਆਇਨਿੰਗ ਲੈਟਰ ਦਿੱਤੇ ਨੂੰ, ਸਟੇਸ਼ਨ ਵੀ ਦਿੱਤੇ ਨੇ, ਪਰ ਇਹਨਾਂ ਨੂੰ ਕੋਈ ਸਕੂਲਾਂ 'ਚ ਕਾਲਜਾਂ 'ਚ ਨਹੀਂ ਭੇਜਿਆ ਗਿਆ। ਸਿਰਫ ਇੱਕ ਢੋਂਗ ਕੀਤਾ ਜਾ ਰਿਹਾ, ਸਰਕਾਰ ਇੱਕ ਢੋਂਗ ਕਰ ਰਹੀ ਆ। ਇਹੀ ਲੋਕਾਂ ਨੂੰ ਜਾਗਰੂਕ ਕਰਨਾ ਕਿ ਪੰਜਾਬ ਦੀ ਸਰ ਵੀ ਲੋਕ ਜਾਗ ਜਾਣ ਕਿ ਆਮ ਪਾਰਟੀ ਦੂਜੀ ਸਰਕਾਰਾਂ ਤੋਂ ਵੀ ਗੰਦੀ ਰਾਜਨੀਤੀ ਖੇਡ ਰਹੀ ਆ, ਇਹ ਤਾਂ ਅੰਗਰੇਜ਼ਾਂ ਤੋਂ ਵੀ ਗੰਦਾ ਕਾਨੂੰਨ ਲਾਗੂ ਕਰ ਰਹੇ ਸਾਡੇ ਤੇ।
ਜਿਵੇਂ ਤੁਸੀਂ ਇਹ ਜਿਹੜਾ ਜੁਆਇਨਿੰਗ ਲੈਟਰ ਦਿਖਾਇਆ ਹੈ, ਬਿਆਲੀ ਹਜ਼ਾਰ ਤੋਂ ਉੱਤੇ ਨੌਕਰੀ ਦੇਣ ਦਾ ਦਾਅਵਾ ਕੀਤਾ ਹੈ ਸਰਕਾਰ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਮੈਂ ਤਾਂ ਇਹ ਕਹਿੰਦੀ ਹਾਂ, ਜੇ ਇਹਨਾਂ ਨੇ ਬਿਆਲੀ ਹਜ਼ਾਰ ਨੌਕਰੀ ਦੇਣ ਦਾ ਵਾਅਦਾ ਕੀਤਾ ਗਾ, ਦਾਅਵਾ ਕਰ ਰਹੇ ਨੇ, ਸਾਨੂੰ ਇੱਕ ਤਾਂ ਦਿਖਾ ਦਿਓ। ਪਿੱਛੇ ਤੁਸੀਂ ਸੁਣਿਆ ਹੋਊਗਾ ਰੋਪੜ ਸਾਈਡ ਤੋਂ ਇੱਕ ਭੈਣ ਬਲਜਿੰਦਰ ਕੌਰ ਗਿਆਰਾਂ ਅਠਵੰਜਾ, ਉਹਨਾਂ ਨੇ ਸੁਸਾਈਡ ਕੀਤਾ, ਉਹਨਾਂ ਨੂੰ ਵੀ ਜੁਆਇਨਿੰਗ ਲੈਟਰ ਮਿਲ ਚੁੱਕੇ ਸੀ।
ਹੂੰ
ਪਰ ਆ ਇੱਕ ਸੌ ਅਠਾਹਠ ਨੇ, ਇੱਕ ਸੌ ਅਠਾਹਠ ਵਾਲੇ ਪੀਡੀਪੀ ਨੇ, ਇਹਨਾਂ ਨੂੰ ਵੀ ਜੁਆਇਨਿੰਗ ਲੈਟਰ ਤੁਹਾਡੇ ਸਾਹਮਣੇ ਨੇ, ਧੂਰੀ ਟੈਂਕੀ ਦੇ ਅੱਜ ਵੀ ਬੈਠੇ ਨੇ। ਪਰ ਇਹਨਾਂ ਨੂੰ ਮੈਨੂੰ ਦੱਸੋ, ਜਿਹੜੇ ਜੁਆਇਨਿੰਗ ਲੈਟਰ ਸੱਤਰ ਸਾਲਾਂ ਵਿੱਚ ਕਦੇ ਵੀ ਹੈ ਜਾਂ ਮੈਂ ਗੁਰੂ ਰਾਜ ਨਹੀਂ ਦੇਖਿਆ, ਅਸੀਂ ਆਪਦੀ ਉਮਰ ਤੋਂ ਲਗਾ ਲਓ ਸੱਤਰ ਸਾਲਾਂ 'ਚ ਜਾਂ ਕਿਤੇ ਤੁਸੀਂ ਰਾਜ ਨਹੀਂ ਸੁਣਿਆ ਹੋਊਗਾ ਵੀ ਜੁਆਇਨਿੰਗ ਲੈਟਰ ਦੇ ਕੇ ਵੀ ਲੋਕ ਧਰਨੇ ਦੇ ਰਹੇ ਨੇ, ਸੁਸਾਈਡ ਕਰ ਰਹੇ ਨੇ। ਇਹ ਕਹਿੰਦੇ ਸੀ ਕਿ ਸੱਤਰ ਸਾਲਾਂ ਦਾ ਅਸੀਂ ਤਾਣਾ ਬਾਣਾ ਸੁਲਝਾ ਰਹੇ ਹਾਂ। ਮੈਂ ਕਹਿੰਦੀ ਹੈ ਜਾਂ ਤਾਣਾ ਬਾਣਾ ਸੁਲਝਾ ਰਹੇ ਹੋ ਕਿ ਸਾਨੂੰ ਮਰਨ ਦੇ ਤੇ ਤੋੜ ਰੱਖਿਆ ਇਹਨਾਂ ਨੇ ਕਿ ਅਸੀਂ ਮਰ ਜਾਈਏ, ਖੁਦਕੁਸ਼ੀਆਂ ਕਰ ਲਈਏ।
ਸਿੱਪੀ, ਜਿਵੇਂ ਤੁਸੀਂ ਗੱਲ ਕੀਤੀ ਹੈ, ਕੇਜਰੀਵਾਲ ਨੇ ਤੁਹਾਨੂੰ ਮੂੰਹ ਬੋਲੀ ਭੈਣ ਬਣਾ ਕੇ ਨੀਚੇ ਤਾਰਿਆ, ਕੀ ਤੁਹਾਨੂੰ ਕਦੇ ਯਾਦ ਕੀਤਾ ਕੇਜਰੀਵਾਲ ਜਾਂ ਭਗਵੰਤ ਮਾਨ ਨੇ?
ਹਾਂਜੀ ਹਾਂਜੀ, ਮੈਨੂੰ ਯਾਦ ਕਰਦੇ ਨੇ। ਜਦੋਂ ਕੇਜਰੀਵਾਲ ਜੀ ਆਪਣੇ ਪੰਜਾਬ 'ਚ ਆਉਂਦੇ ਨੇ, ਉਦੋਂ ਪੁਲਿਸ ਮੈਨੂੰ ਨਜ਼ਰਬੰਦੀ ਕਰ ਦਿੰਦੀ, ਉਦੋਂ ਮੇਰੀ ਯਾਦ ਆਉਂਦੀ ਆ। ਵੈਸੇ ਇਹਨਾਂ ਨੂੰ ਕਦੇ ਮੇਰੀ ਯਾਦ ਨਹੀਂ ਆਈ। ਅਸੀਂ ਇੰਨੀਆਂ ਮੀਟਿੰਗਾਂ ਕੀਤੀਆਂ, ਇੰਨੇ ਮੈਂ ਕਹਿੰਦੀ ਆਪਦੀ ਜੁੱਤੀਆਂ ਘਸਾ ਲਈਆਂ, ਪਰ ਨਾ ਭਗਵੰਤ ਮਾਨ ਜੀ ਸਾਨੂੰ ਕਦੇ ਨਹੀਂ ਮਿਲੇ। ਇਹ ਬੜੇ ਮੈਂ ਕਹਿੰਦੀ ਇੰਨੇ ਸੋਹਣੇ ਕਮੇਡੀ ਨੇ, ਇੱਕ ਸਟੇਜ ਸੰਭਾਲਣ ਵਾਲੇ ਨੇ, ਬਹੁਤ ਸੋਹਣਾ ਲੋਕਾਂ ਦੇ ਦਿਲਾਂ 'ਚ ਇੱਕ ਕਮੇਡੀ ਜਿਹੀ ਕਰਕੇ ਨਾ ਥਾਂ ਬਣਾ ਲੈਂਦੇ ਨੇ, ਪਰ ਇਹਨਾਂ ਨੇ ਕੋਈ ਰਿਜ਼ਲਟ ਨਹੀਂ ਦਿੱਤਾ ਹੈਗਾ। ਕਹਿੰਦੇ ਸੀ ਸਕੂਲਾਂ ਵਿੱਚ ਸਵੇਰੇ ਮਾਰਨਿੰਗ ਟਾਈਮ ਜਦੋਂ ਅਸੈਂਬਲੀ ਹੁੰਦੀ, ਸੀਟੀਆਂ ਵੱਜਦੀਆਂ ਨੇ, ਉਹ ਸੁਣਨਗੀਆਂ। ਕਿਵੇਂ ਸੁਣਨਗੀਆਂ? ਐਵੇਂ ਸੁਣਨਗੀਆਂ ਟੈਂਕੀਆਂ ਤੇ ਬੈਠੀਆਂ? ਜਿਹੜੇ ਲੋਕਾਂ ਨੂੰ ਇਹਨਾਂ ਨੇ ਪੋਸਟਾਂ ਰੱਦ ਕਰਤੀਆਂ, ਜਿਹੜੀਆਂ ਭਰਤੀਆਂ ਮੀਤ ਹੇਅਰ ਕਹਿੰਦਾ ਸੀ ਕਿ ਭਰਤੀ ਲੀਗਲ ਆ, ਉਹ ਪਰ ਅਨਲੀਗਲ ਹੋ ਗਈ। ਜਿਹੜੀ ਬਾਰਾਂ ਤੇਰਾਂ ਸਾਲ ਤੋਂ ਚੱਲ ਰਹੀ ਕੋਰਟ 'ਚ ਭਰਤੀ ਨੂੰ।